ਘੱਟ ਤੋਂ ਘੱਟ ਚਾਰ ਫੁੱਟ ਦਾ ਫਾਸਲਾ ਰਹਿ ਗਿਆ ਜੀ ਹਾਂਜੀ, ਪਾਣੀ ਘੱਟ ਤੋਂ ਘੱਟ ਜ਼ਿਆਦਾ ਨਹੀਂ, ਬਾਰਾਂ ਫੁੱਟ ਪਾਣੀ ਉੱਪਰ ਹੋਏਗਾ ਜੀ।
ਪਿੰਡ ਦੇ ਵਿੱਚ। ਬਾਰਾਂ ਫੁੱਟ।
ਤੇ ਐਮਐਲਏ ਸਾਹਿਬ ਉਹ ਕਰ ਗਏ ਆ, ਮਤਲਬ ਥੈਲੇ ਥੁੱਲੇ ਆ ਗਏ ਆ ਕਮੇਟੀ ਵੱਲੋਂ, ਹੁਣ ਲਾਣਗੇ ਥੈਲੇ ਜੀ ਥੋੜੀ ਦੇਰ ਤੱਕ। ਬਾਕੀ ਮਸ਼ੀਨ ਲੱਗੀ ਹੋਈ ਹੈ। ਜਿਹੜੇ ਆ ਇਹ ਨਦੀ ਦੇ ਸਾਰੇ ਦਰਖਤਾਂ ਕਰਕੇ ਪਾਣੀ ਰੁਕ ਰਿਹਾ, ਮਾਰ ਕਰ ਰਿਹਾ। ਜੇ ਜੇ ਨਾ ਹੋਣ ਪਾਣੀ ਆਪਣਾ ਸਿੱਧਾ ਜਾਵੇ ਜੀ।
ਰਾਜਪੁਰੇ ਨੂੰ ਵੀ ਖਤਰਾ ਹੈ। ਅੱਗੇ ਜਿਹੜੇ ਪਿੰਡ ਅੱਗੇ ਜਾ ਕੇ ਆ, ਉੱਥੇ ਕਿਨਾਰੇ ਵੀ ਘੱਟ ਹੈ, ਉੱਥੇ ਜਾ ਕੇ ਬਾਹਰ ਨਿਕਲੇਗਾ ਉਹ ਪਿੰਡਾਂ ਨੂੰ ਡੁਬੋਏਗਾ ਜੀ।
ਉਹ ਖੇਤਾਂ ਕਰਕੇ ਬਚਾਇਆ ਹੈ, ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ ਦੀ।
ਤੁਸੀਂ ਦੇਖ ਰਹੇ ਹੋ ਚੈਨਲ D five Punjabi. ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਹੋ, ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ। ਤਕਰੀਬਨ ਜਿਹੜੇ ਨੌ ਜ਼ਿਲ੍ਹੇ ਨੇ ਪੰਜਾਬ ਦੇ ਜਿਹੜੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਅਸੀਂ ਇਸ ਵਕਤ Rajpura ਦੇ ਨਾਲ ਲੱਗਦੇ ਪਿੰਡ ਖਰਾਜਪੁਰ ਦੇ ਕੋਲ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਮੇਨ ਹਾਈਵੇ ਦੇ ਕੋਲ ਪੱਚੀ ਦਰਿਆ ਜਿਹੜੀ ਨਹਿਰ ਵਗਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਉਫਾਨ ਤੇ ਹੈ, ਕਿੰਨਾ ਪਾਣੀ ਜਿਹੜਾ ਇੱਥੋਂ ਮਾਰ ਕਰਦਾ ਹੋਇਆ Rajpura ਹਲਕਾ ਦੇ ਕਾਫੀ ਪਿੰਡਾਂ ਨੂੰ ਜਿਹੜਾ ਹੈ ਮਾਰ ਕਰਦਾ। ਜੇ ਆਪਾਂ ਗੱਲ ਕਰੀਏ ਨਾਲ ਲੱਗਦੇ ਪਿੰਡ ਖਰਾਜਪੁਰ 'ਚ ਵੀ ਜਿਹੜਾ ਹੈ ਇਸ ਟਾਈਮ ਪਾਣੀ ਜਿਹੜਾ ਹੈ ਵੜ ਚੁੱਕਿਆ ਤੇ ਉੱਥੇ ਦੇ ਪਿੰਡ ਵੀ ਪਿੰਡ ਦੇ ਲੋਕ ਜਿਹੜੇ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਆਖਿਰ ਅੱਜ ਜਿਹੜੀ ਪਾਣੀ ਦੀ ਸਥਿਤੀ ਹੈ, ਜਿਹੜੀ ਹੜ੍ਹਾਂ ਦੀ ਮਾਰ ਜਿਹੜੀ ਹੈਗੀ। ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਹਲਕਾ ਘਨੌਰ ਦੇ ਵਿੱਚ ਇਹਦਾ ਇਫੈਕਟ ਮਿਲਦਾ ਹੈ ਦੇਖਣ ਨੂੰ, ਅੱਜ Rajpura ਦੇ ਵਿੱਚ ਵੀ ਜਿਹੜਾ ਇਫੈਕਟ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਗੱਲਬਾਤ ਕਰਦੇ ਪਿੰਡ ਵਾਸੀਆਂ ਨਾਲ। ਭਾਜੀ, ਕੀ ਨਾਮ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸੁਰਿੰਦਰ ਸਿੰਘ ਨਾਮ ਹੈ ਜੀ, ਖਰਾਜਪੁਰ ਰਹਿਣ ਵਾਲਾ ਜੀ।
ਅੱਜ ਤੁਸੀਂ ਪੱਚੀ ਦਰਿਆ ਤੇ ਆਏ ਹੋ, ਇਹ ਜਿਹੜਾ ਪਾਣੀ ਹੈ ਇੱਥੋਂ ਪਿੰਡ ਨੂੰ ਤੁਹਾਡੇ ਖਰਾਜਪੁਰ ਨੂੰ ਮਾਰ ਕਰਦਾ ਹੋ ਜਾਂਦਾ, ਕੀ ਸਥਿਤੀ ਹੈ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਘੱਟ ਤੋਂ ਘੱਟ ਚਾਰ ਫੁੱਟ ਦਾ ਫਾਸਲਾ ਰਹਿ ਗਿਆ ਜੀ ਹਾਂਜੀ, ਬੰਨ ਮਤਲਬ ਕਿ ਇਸ ਸਾਈਡ ਤੋਂ, ਮਤਲਬ ਜੀ ਸਟਾਰਟਿੰਗ ਤੋਂ ਥੈਲੇ ਭੁਰਨ ਲੱਗ ਗਏ ਆ ਜੀ।
ਪਿੰਡ ਦੇ ਵਿੱਚ।
ਜਿਹੜੇ ਪਹਿਲੇ ਲਾਏ ਸੀ ਪਿੰਡ ਦੇ ਖੇੜੇ ਕੋਲ, ਉਹ ਵੀ ਥੈਲੇ ਖਿਸਕ ਗਏ ਆ ਜੀ।
ਕਿੰਨੇ ਫੁੱਟ ਪਾਣੀ ਇਸ ਟਾਈਮ ਪਿੰਡ ਦੇ ਵਿੱਚ ਆ ਚੁੱਕਿਆ?
ਘੱਟ ਫਾਸਲਾ ਰਹਿ ਗਿਆ ਚਾਰ ਫੁੱਟ ਦਾ ਜੀ। ਪਾਣੀ ਘੱਟ ਤੋਂ ਘੱਟ ਜ਼ਿਆਦਾ ਨਹੀਂ, ਬਾਰਾਂ ਫੁੱਟ ਪਾਣੀ ਉੱਪਰ ਹੋਏਗਾ ਜੀ।
ਬਾਰਾਂ ਫੁੱਟ। ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਹੋਏ ਨੇ? ਕਿਉਂਕਿ ਪਹਿਲਾਂ ਵੀ ਜਿਹੜਾ ਹੈ ਦੇਖਿਆ ਜਾਂਦਾ ਕਈ ਵਾਰ ਹੜ੍ਹਾਂ ਦੀ ਮਾਰ ਜਿਹੜੀ ਪੈਂਦੀ ਹੈ, ਖਰਾਜਪੁਰ ਪਿੰਡ ਵੀ ਹੈ ਜਿਹੜਾ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਂਦਾ।
ਦੇਖੋ ਜੀ, ਹੁਣ ਵੀ ਪ੍ਰਸ਼ਾਸਨ ਲੱਗਾ ਹੋਇਆ ਹੈ। ਆਏ ਸੀਗੇ ਸਵੇਰੇ, ਮੈਡਮ ਜੀ ਆਏ ਸੀਗੇ ਤੇ ਐਮਐਲਏ ਸਾਹਿਬ ਉਹ ਕਰ ਗਏ ਆ, ਮਤਲਬ ਥੈਲੇ ਥੁੱਲੇ ਆ ਗਏ ਆ ਕਮੇਟੀ ਵੱਲੋਂ, ਹੁਣ ਲਾਣਗੇ ਥੈਲੇ ਜੀ ਥੋੜੀ ਦੇਰ ਤੱਕ। ਬਾਕੀ ਮਸ਼ੀਨ ਲੱਗੀ ਹੋਈ ਹੈ, ਕੰਮ ਚੱਲ ਰਿਹਾ ਪੂਰਾ ਜੀ।
ਕੀ ਲੱਗਦਾ ਜਿਹੜੇ ਪ੍ਰਬੰਧ ਕੀਤੇ ਗਏ ਪ੍ਰਸ਼ਾਸਨ ਵੱਲੋਂ ਠੱਲ ਪਾਸ ਪਾਈ ਜਾ ਸਕਦੀ ਹੈ ਇਸ ਹੜ੍ਹ ਨੂੰ ਰੋਕਣ ਲਈ?
ਦੇਖੋ ਜੀ, ਪਰਮਾਤਮਾ ਦੀ ਕਿਰਪਾ ਹੈ, ਬਾਕੀ ਸਾਰੇ ਕੰਮ ਕਰ ਰਹੇ ਆ ਜੀ, ਜੋਰਾਂ ਨਾਲ ਕਰ ਰਹੇ ਆ ਕੰਮ ਜੀ।
ਠੀਕ ਹੈ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਸਾਡਾ ਬੰਨ ਉੱਚਾ ਕੀਤਾ ਜਾਵੇ, ਠੀਕ ਹੈ ਜੀ, ਉਹਦੀ ਸੁਰੱਖਿਆ ਵਾਸਤੇ ਦਰਖਤ ਜਿਹੜੇ ਆ ਇਹ ਨਦੀ ਦੇ ਸਾਰੇ ਦਰਖਤਾਂ ਕਰਕੇ ਪਾਣੀ ਰੁਕ ਰਿਹਾ, ਮਾਰ ਕਰ ਰਿਹਾ। ਜੇ ਜੇ ਨਾ ਹੋਣ ਪਾਣੀ ਆਪਣਾ ਸਿੱਧਾ ਜਾਵੇ ਜੀ।
ਭਾਜੀ, ਤੁਹਾਡਾ ਕੀ ਨਾਮ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਖਰਾਜਪੁਰ।
ਕੀ ਕਹਿਣਾ ਚਾਹੋਗੇ ਜਿਹੜੀ ਸਥਿਤੀ ਅੱਜ ਇੱਥੇ ਪੱਚੀ ਦਰਿਆ ਦੇ ਵਿੱਚ ਬਣ ਚੁੱਕੀ ਹੈ? ਹਾਲਾਂਕਿ ਜਦ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀਗਾ, ਇਹੀ ਸਥਿਤੀ ਜਿਹੜੀ ਬਣੀ ਸੀ, ਅੱਜ ਫਿਰ ਉਹੀ ਸਥਿਤੀ ਬਣ ਚੁੱਕੀ ਹੈ, ਪਿੰਡ ਦੇ ਵਿੱਚ ਪਾਣੀ ਵੜ ਚੁੱਕਿਆ ਹੈ।
ਉਹ ਤਾਂ ਜੀ ਪਿੱਛੋਂ ਬਾਰਿਸ਼ ਕਰਕੇ ਪਾਣੀ ਤਾਂ ਬਹੁਤ ਆ ਰਿਹਾ, ਪਰ ਅੱਗੇ ਵੀ ਪਾਣੀ ਬਹੁਤ ਹੈ।
ਤੇ ਬਾਕੀ ਸਾਡੀ ਤਾਂ ਇਹੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਬੰਨ 'ਤੇ ਮਿੱਟੀ ਪਾਈ ਜਾਏ ਤੇ ਜਿਹੜੇ ਨਹਿਰੀ ਵਿਭਾਗ ਨੇ ਉਹਨਾਂ ਨੂੰ ਦਰਖਤਾਂ ਦੀ ਬਈ ਕੱਟ ਕੇ ਉਹਨਾਂ ਨੂੰ ਸੈਟਿੰਗ ਕੀਤੀ ਜਾਏ ਉਹਨਾਂ ਦੀ।
ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ ਲਗਾਤਾਰ ਸਵੇਰ ਤੋਂ ਲੱਗਿਆ ਹੋਇਆ, ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ ਵੱਲੋਂ? ਲੱਗਦਾ ਵੀ ਪਿੰਡ ਵਾਸੀ ਜਿਹੜੇ ਇਸ ਹੜ੍ਹ ਦੀ ਮਾਰ ਤੋਂ ਬਚ ਪਾਉਣਗੇ?
ਕੋਸ਼ਿਸ਼ ਤਾਂ ਪੂਰੀ ਹੈ ਜੀ ਪਰਮਾਤਮਾ ਵੱਲੋਂ, ਬਾਕੀ ਥੈਲੇ ਥੁੱਲੇ ਆਏ ਹੋਏ ਆ ਪ੍ਰਸ਼ਾਸਨ ਵੱਲੋਂ, ਕਮੇਟੀ ਵੱਲੋਂ ਥੈਲੇ ਆਏ ਹੋਏ ਆ, ਸਾਡੇ ਸਰਪੰਚ ਸਾਹਿਬ ਲੱਗੇ ਹੋਏ ਆ, ਬਾਕੀ ਕੰਮ ਚੱਲ ਰਿਹਾ, ਬਾਕੀ ਜਿਵੇਂ ਰੱਬ ਚਾਹੇਗਾ ਹੋਣਾ ਤਾਂ ਉਵੇਂ ਹੀ ਆ।
ਆਪਣਾ ਕੁਲਦੀਪ ਸਿੰਘ ਜੀ, ਸ਼ੰਭੂ ਕਲਾਂ।
ਕਿਹੜਾ ਪਿੰਡ ਹੈ? ਹੁਣ ਜਿੱਦਾਂ ਲਗਾਤਾਰ ਜੋ ਬਾਰਿਸ਼ ਹੋ ਰਹੀ ਹੈ, ਘੱਗਰ ਦਾ ਪਾਣੀ ਵੱਧ ਰਿਹਾ ਹੈ ਤੇ ਪੱਚੀ ਦਰਾ ਵੀ ਫਲੋ ਤੇ ਹੈ, ਕੀ ਕਹਿਣਾ ਇਸ ਬਾਰੇ?
ਇਹ ਜਿਹੜੇ ਹਿਸਾਬ ਨਾਲ ਪਾਣੀ ਵੱਧ ਰਿਹਾ ਜੀ, ਇਹ ਖਤਰਾ ਤੇ ਹੈ ਹੀ ਅੱਗੇ ਪਿੰਡਾਂ ਨੂੰ।
ਜੀ।
ਅਗਰ ਇਹ ਬਾਹਰ ਆਉਂਦਾ ਹੈ, ਰਾਜਪੁਰੇ ਨੂੰ ਵੀ ਖਤਰਾ ਹੈ। ਅੱਗੇ ਜਿਹੜੇ ਪਿੰਡ ਅੱਗੇ ਜਾ ਕੇ ਹੈ, ਉੱਥੇ ਕਿਨਾਰੇ ਵੀ ਘੱਟ ਹੈ, ਉੱਥੇ ਜਾ ਕੇ ਬਾਹਰ ਨਿਕਲੇਗਾ ਉਹ ਪਿੰਡਾਂ ਨੂੰ ਡੁਬੋਏਗਾ ਜੀ।
ਹਾਂ ਹਾਂ ਹਾਂ। ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਪਿੰਡਾਂ ਨੂੰ?
ਹਾਂਜੀ, ਕੀਤਾ, ਅਲਰਟ ਕੀਤਾ, ਬਕਾਇਦਾ ਵੀਡੀਓ ਪਈਆਂ ਉਹਨਾਂ ਨੇ ਪਿੰਡਾਂ ਦੀਆਂ ਵੀ ਇਹ ਪਿੰਡ ਮਤਲਬ ਅਲਰਟ ਤੇ ਨੇ ਵੀ ਆਪੋ ਆਪਣਾ ਬਚਾਅ ਕਰੋ ਜਿੰਨਾ ਹੋ ਸਕੇ।
ਹਾਂ, ਠੀਕ ਹੈ। ਹਾਂ, ਠੀਕ ਹੈ। ਬਾਈ ਕੀ ਨਾਮ ਹੈ?
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਨੇੜੇ ਕਲੋਨੀ ਤੋਂ, ਧਰਮਪੁਰਾ ਕਲੋਨੀ ਤੋਂ।
ਹਾਂ।
ਠੀਕ ਹੈ, ਅਸੀਂ ਉਰੇ ਦੇਖਣ ਆਏ ਤੇ ਵੀ ਪਾਣੀ ਵੱਧ ਰਿਹਾ, ਵੀ ਕਦੇ ਸਾਨੂੰ ਨੁਕਸਾਨ ਨਾ ਹੋ ਜੇ।
ਹਾਂ। ਹਾਂ।
ਅੱਜ ਤੋਂ ਪਹਿਲਾਂ ਵੀ ਕਈ ਸਾਲ ਪਹਿਲਾਂ ਨੁਕਸਾਨ ਕੀਤਾ, ਪਰ ਗੌਰਮੈਂਟ ਦੇ ਬਹੁਤ ਕਰੀ ਵੀ ਆ, ਮਤਲਬ ਹੁਣ ਤਾਂ ਉਰੇ ਪ੍ਰੋਪਰ ਠੀਕ ਹੈ ਤਾਂ ਮਾਹੌਲ।
ਹੂੰ। ਹੂੰ।
ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਨਹੀਂ, ਜਿਸ ਤਰ੍ਹਾਂ ਕਿ ਉੱਥੇ ਵੀ ਤੁਸੀਂ ਪਹਿਲੇ ਦੱਸ ਰਹੇ ਹੋ ਕਿ ਅਗਰ ਪਾਣੀ ਨਹੀਂ ਮੁੜਦਾ, ਇੱਧਰ ਨੂੰ ਆ ਜਾਂਦਾ, ਤਾਂ ਕਿੱਥੇ ਕੁ ਨੁਕਸਾਨ ਹੋਣ ਦੀ ਸੰਭਾਵਨਾ ਹੈ?
ਨੁਕਸਾਨ ਇਹ ਆਪਣਾ ਫੋਕਲ ਪੁਆਇੰਟ ਹੈ ਜੀ, ਧਰਮਪੁਰਾ ਕਲੋਨੀ ਹੈ, ਖਰਾਜਪੁਰ ਹੋ ਗਿਆ।
ਹਾਂ ਹਾਂ।
ਹਰ ਵਾਰੀ ਨਹੀਂ ਇਹਨਾਂ ਨੂੰ ਦਿੱਕਤ ਆਉਂਦੀ ਹੈ, ਹੋਰ ਤਾਂ ਕੋਈ ਦਿੱਕਤ ਆਉਂਦੀ ਨਹੀਂ।
ਤੇ ਹੁਣ ਲੱਗਦਾ ਕਿ ਪਾਣੀ ਦਾ ਬਹਾਵ ਤੇਜ਼ ਹੋ ਗਿਆ ਪਹਿਲੇ ਨਾਲੋਂ?
ਪਹਿਲੇ ਨਾਲੋਂ ਬੜਾ ਤੇਜ਼ ਲੱਗ ਰਿਹਾ, ਬਾਕੀ ਦੇਖਦੇ ਹਾਂ ਹੁਣ ਜਿਵੇਂ ਵੱਧਦਾ ਹੈ, ਵੇਟ ਕਰਦੇ ਹਾਂ ਖੜ੍ਹੇ ਉਰੇ।
ਹਾਂ। ਨਾਮ ਹੈ?
ਮਲਕੀਤ ਸਿੰਘ ਹੈ ਜੀ, ਪਿੰਡ ਖਰਾਜਪੁਰਾ ਜੀ ਆਪਣਾ, ਖਰਾਜਪੁਰਾ ਜੀ।
ਕਿੱਥੇ ਰਹਿਣ ਵਾਲੇ ਹੋ? ਪਿੰਡ? ਤੇ ਇਹ ਹੁਣ ਤੁਸੀਂ ਪਾਣੀ ਦੇਖਣ ਆਏ ਹੋ ਤੇ ਮਤਲਬ ਕੀ ਦਿਖਦਾ ਹੈ ਕਿ? ਅ,
ਅਸੀਂ ਪਿੰਡ ਦੇਖਿਆ ਜੀ ਪਾਣੀ ਓਵਰ ਚੱਲ ਰਿਹਾ ਜੀ, ਹੁਣ ਇੱਧਰ ਆਏ ਸੀਗੇ ਜੀ, ਇੱਥੇ ਵੀ ਬਹੁਤ ਓਵਰ ਚੱਲ ਰਿਹਾ।
ਹਾਂ।
ਪਿੰਡ ਦੇ ਵਿੱਚ ਲੱਗੀ ਹੋਈ ਹੈ ਵੈਸੇ ਮਸ਼ੀਨ ਲਾਈ ਹੋਈ ਹੈ, ਥੈਲੇ ਵਗੈਰਾ ਭਰਦੇ ਪਏ ਆ, ਐਮ ਐਲ ਏ ਸਾਹਿਬ ਵੀ ਆਏ ਸੀ, ਕੰਮ ਪੂਰਾ ਚੱਲ ਰਿਹਾ ਜੀ, ਬਾਕੀ ਪਾਣੀ ਜ਼ਿਆਦਾ ਹੈ,
ਹਾਂ, ਠੀਕ ਹੈ। ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਤੁਹਾਨੂੰ?
ਅਲਰਟ ਜਾਰੀ ਹੈ ਜੀ।
ਹਾਂ।
ਬਾਕੀ ਰਾਜਪੁਰੇ ਜਿਹੜੇ ਨਾਲ ਆਪਣਾ ਪਿੰਡ ਖਰਾਜਪੁਰਾ ਲੱਗਦਾ ਜੀ, ਜੇ ਉਹ ਬੰਨ੍ਹ ਟੁੱਟਦਾ ਜੀ ਪੂਰੇ ਰਾਜਪੁਰੇ ਨੂੰ ਮਾਰ ਪੈਣੀ ਹੈ ਜੀ ਉਹਦੀ, ਤੇ ਉਹਦੇ ਕਰਕੇ ਐਮ ਐਲ ਏ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਪੂਰੀ ਦੇਖ ਰੇਖ ਕੀਤੀ ਜਾਏ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਆਮ ਨਾਗਰਿਕ ਹੋਣ ਦੇ ਨਾਲ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਅਸੀਂ ਪਿੰਡ ਖਰਾਜਪੁਰ ਦੇ ਵਾਰ-ਵਾਰ ਕਹਿੰਦੇ ਹਾਂ ਜੀ ਸਾਡਾ ਬੰਨ੍ਹ ਉੱਚਾ ਕਰਵਾ ਦਿਓ, ਬੰਨ੍ਹ ਉੱਚਾ ਕਰਵਾ ਦਿਓ, ਨਾ ਬੇਲਦਾਰ ਆਉਂਦੇ ਨੇ ਜੀ, ਨਾ ਸਾਡੇ ਦਰਖਤ ਕਟੀਂਦੇ ਨੇ, ਉਹਦੇ ਕਰਕੇ ਰੋਕ ਲੱਗੀ ਹੋਈ ਹੈ ਪਾਣੀ ਦੀ, ਉਹਦੇ ਕਰਕੇ ਫਿਰ ਬੈਕ ਮਾਰਦਾ, ਉਹ ਖੇਤਾਂ ਕਰਕੇ ਬਚਾਇਆ। ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ ਦੀ।
ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਵੀ ਜਿਹੜੇ ਪਰੇਸ਼ਾਨ ਨੇ, ਉਹ ਵੀ ਕਹਿ ਰਹੇ ਨੇ ਵੀ ਪ੍ਰਸ਼ਾਸਨ ਵੱਲੋਂ ਤਾਂ ਜਿਹੜੇ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ ਪ੍ਰਸ਼ਾਸਨ ਜੇ ਗੱਲ ਕਰੀਏ ਆਪਾਂ ਪਹਿਲਾਂ ਹੀ ਅਲਰਟ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਹੈ Rajpura ਹਲਕੇ ਦੇ ਕਈ ਪਿੰਡ ਜਿਹੜੇ ਇਹ ਮਾਰ 'ਚ ਪੈਂਦੇ ਨੇ, ਪੱਚੀ ਦਰਿਆ ਦਾ ਪਾਣੀ ਜਿਹੜਾ ਹੈ ਪਿੰਡਾਂ ਨੂੰ ਮਾਰ ਕਰਦਾ ਜਾਂਦਾ, ਉਹਨਾਂ ਨੂੰ ਜਿਹੜਾ ਹੈ ਅਲਰਟ ਕੀਤਾ ਗਿਆ ਸੀਗਾ ਤੇ ਪਿੰਡ ਵਾਸੀ ਵੀ ਜਿਹੜੇ ਅਰਦਾਸ ਕਰ ਰਹੇ ਨੇ, ਕਹਿੰਦੇ ਰੱਬ ਤੇ ਅਰਦਾਸ ਕਰਦੇ ਹਾਂ ਅਸੀਂ ਵੀ ਜਿਹੜਾ ਹੈ ਇਸ ਤੋਂ ਬਚਾਅ ਹੋ ਸਕੇ, ਕਿਉਂਕਿ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦ ਹੜ੍ਹਾਂ ਦੀ ਮਾਰ ਆਈ ਸੀ, ਕਿਉਂਕਿ ਤੁਹਾਨੂੰ ਦੱਸ ਦਈਏ ਜਦ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੁੰਦੀ ਹੈ ਉਸ ਦਾ ਪਾਣੀ ਜਿਹੜਾ ਡੈਮਾਂ ਦੇ ਵਿੱਚ ਆ ਜਾਂਦਾ, ਜਾਂ ਡੈਮ ਓਵਰਫਲੋ ਹੁੰਦੇ ਆ ਤਾਂ ਡੈਮਾਂ ਦੇ ਵਿੱਚ ਜਿਹੜਾ ਪਾਣੀ ਵੱਖ-ਵੱਖ ਜਗ੍ਹਾ ਤੋਂ ਜਿਹੜਾ ਛੱਡਿਆ ਜਾਂਦਾ ਹੈ ਤੇ ਉਸ ਦੇ ਵਿੱਚ ਪੰਜਾਬ ਦੇ ਕਾਫੀ ਜ਼ਿਲ੍ਹੇ ਇਸ ਤੋਂ ਪ੍ਰਭਾਵਿਤ ਹੁੰਦੇ ਨੇ। ਤੇ ਅੱਜ ਹਲਕਾ Rajpura ਦੇ ਵਿੱਚ ਵੀ ਇਹ ਮੌਸਮ ਦੇਖਣ ਨੂੰ ਮਿਲਿਆ, ਤੁਸੀਂ ਦੇਖ ਸਕਦੇ ਹੋ ਬਾਰਿਸ਼ ਵੀ ਜਿਹੜੀ ਹੈ ਇਸ ਟਾਈਮ ਜਿਹੜੀ ਹੈ ਚੱਲ ਰਹੀ ਹੈ ਤੇ ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਦੁਬਾਰਾ ਦਿਖਾਣਗੇ ਪਾਣੀ ਦਾ ਬਹਾਵ ਕਿੰਨਾ ਤੇਜ਼ ਚੱਲ ਰਿਹਾ। ਹਾਲਾਂਕਿ ਜੇ ਆਪਾਂ ਗੱਲ ਕਰੀਏ ਪੱਚੀ ਦਰਿਆ, ਇਹਦੇ ਵਿੱਚ ਪਾਣੀ ਨਾ ਬਰਾਬਰ ਹੁੰਦਾ, ਲੇਕਿਨ ਅੱਜ ਜਿਹੜਾ ਪਾਣੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ, ਖੌਫਨਾਕ ਮੰਜ਼ਰ ਜਿਹੜਾ ਹੈਗਾ, ਪਾਣੀ ਦਾ ਓਵਰਫਲੋ ਹੋ ਚੁੱਕਿਆ ਹੈ, ਪਿੰਡਾਂ ਵਾਸੀਆਂ ਦੇ ਵਿੱਚ ਵੀ ਜਿਹੜਾ ਹੈ ਡਰਾਂ ਦਾ ਜਿਹੜਾ ਹੈ ਮਾਹੌਲ ਬਣ ਚੁੱਕਿਆ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਾਂਗੇ ਵੀ ਆਪਣੀ ਪ੍ਰੀਕਾਸ਼ਨ ਲਓ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਆਪਣੇ ਬਚਾਅ ਕਰਨ ਲਈ ਜਿਸ ਤਰ੍ਹਾਂ ਵੀ ਤੁਹਾਨੂੰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਸ ਤਰ੍ਹਾਂ ਅਲਰਟ ਕੀਤਾ ਜਾਂਦਾ ਹੈ, ਜੋ ਉਹਨਾਂ ਦੀ ਗਾਈਡਲਾਈਨਸ ਹੈ ਉਹਨੂੰ ਫੋਲੋ ਕਰੋ ਤਾਂ ਕਿ ਜਿਹੜਾ ਹੈ ਹੜ੍ਹਾਂ ਦੀ ਮਾਰ ਤੋਂ ਜਿਹੜਾ ਹੈ ਲੋਕਾਂ ਨੂੰ ਜਿਹੜਾ ਬਚਾਇਆ ਜਾ ਸਕੇ। ਚੈਨਲ D five Punjabi ਦੇ ਲਈ Rajpura ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।